ਦੋਸਤੋ ਸਾਨੂੰ ਸਾਡੀ ਜ਼ਿੰਦਗੀ ਵਿੱਚ ਕੀ ਚਾਹੀਦਾ ਹੈ ਇਹ ਇੱਕ ਵੱਡਾ ਸਵਾਲ ਬਣ ਕੇ ਆਉਂਦਾ ਹੈ ਕਿਉਂਕਿ ਸਾਡੇ ਵਿੱਚੋਂ ਹਰ ਕੋਈ ਇਹ ਗੱਲ ਨਹੀਂ ਜਾਣਦਾ ਸਾਨੂੰ ਸਾਡੀਆਂ ਲੋੜਾਂ ਦਾ ਹੀ ਪਤਾ ਨਹੀਂ ਹੁੰਦਾ ਇਸ ਲਈ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਪਿੱਛੇ ਭੱਜਦੇ ਰਹਿੰਦੇ ਹਾਂ ਕੋਈ ਧਨ ਦੇ ਪਿੱਛੇ ਕੋਈ ਅਹੁਦੇ ਦੇ ਪਿੱਛੇ ਕੋਈ ਪ੍ਰਤਿਸ਼ਠਾ ਦੇ ਪਿੱਛੇ ਭੱਜਦਾ ਰਹਿੰਦਾ ਹੈ ਪਰ ਅਸਲ ਵਿੱਚ ਅਸੀਂ ਇਹਨਾਂ ਸਭ ਚੀਜ਼ਾਂ ਤੋਂ ਪੌਣਾ ਕੀ ਚਾਹੁੰਦੇ ਹਾਂ ਸੁਖ-ਸਹੂਲਤ ਨਹੀਂ ਇਹ ਸਾਡਾ ਕੋਲੇਖਾ ਹੈ ਕਿ ਸਾਨੂੰ ਸੁਖ-ਸਹੂਲਤਾਂ ਚਾਹੀਦੀਆਂ ਨੇ ਅਸਲ ਵਿੱਚ ਸਾਨੂੰ ਸਭ ਨੂੰ ਸਿਰਫ ਇੱਕ ਚੀਜ਼ ਦੀ ਹੀ ਲੋੜ ਹੈ ਜੇਕਰ ਉਹ ਚੀਜ਼ ਸਾਡੇ ਕੋਲ ਹੈ ਤਾਂ ਫਿਰ ਸਾਨੂੰ ਕੁਝ ਵੀ ਨਹੀਂ ਚਾਹੀਦਾ ਤਿਉ ਕੀ ਹੈ ਉਹ ਹੈ ਖੁਸ਼ੀ ਤੁਸੀਂ ਚਾਹੇ ਕਿਸੇ ਵੀ ਹਾਲਾਤ ਵਿੱਚ ਹੋਵੋ ਪਰ ਜੇ ਜ਼ਿੰਦਗੀ ਵਿੱਚ ਖੁਸ਼ੀ ਹੈ ਤਾਂ ਫਿਰ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਹੋਵੇਗੀ ਕਿ ਤੁਹਾਨੂੰ ਇਹ ਨਹੀਂ ਮਿਲਿਆ ਉਹ ਨਹੀਂ ਮਿਲਿਆ ਹੁਣ ਸਵਾਲ ਆਉਂਦਾ ਹੈ ਕਿ ਅਸੀਂ ਜ਼ਿੰਦਗੀ ਵਿੱਚ ਖੁਸ਼ ਕਿਵੇਂ ਰਹੀਏ ਖੁਸ਼ੀ ਦਾ ਮਤਲਬ ਹਮੇਸ਼ਾ ਚੰਗਾ ਨਹੀਂ ਹੋ ਸਕਦਾ ਇਹ ਬੁਰੀ ਵੀ ਹੋ ਸਕਦੀ ਹੈ ਕਿਸੇ ਕਾਤਲ ਨੂੰ ਲੋਕਾਂ ਨੂੰ ਮਾਰਨ ਵਿੱਚ ਖੁਸ਼ੀ ਮਿਲਦੀ ਹੈ ਤਾਂ ਕੀ ਇਹ ਖੁਸ਼ੀ ਉਚਿਤ ਹੈ ਸਹੀ ਹੈ ਉਸ ਕਾਤਲ ਦੇ ਲਈ ਤਾਂ ਇਹ ਸਹੀ ਹੈ ਪਰ ਜਿਹੜੇ ਲੋਕ ਮਾਰੇ ਜਾ ਰਹੇ ਨੇ ਕਿ ਉਹਨਾਂ ਲਈ ਇਹ ਉਚਿਤ ਹੈ ਅਸਲੀ ਹਮੇਸ਼ਾ ਖੁਸ਼ੀ ਦਾ ਮਤਲਬ ਚੰਗੇ ਤੋਂ ਹੀ ਨਹੀਂ ਹੁੰਦਾ। ਕੁਝ ਲੋਕਾਂ ਨੂੰ ਬੁਰਾਈ ਵਿੱਚ ਵੀ ਖੁਸ਼ੀ ਮਿਲਦੀ ਹੈ। ਇੱਕ ਵਿਅਕਤੀ ਦਾ ਜੀਵਨ ਨਿਰਾਸ਼ਾ ਨਾਲ ਭਰਿਆ ਹੋਇਆ ਸੀ। ਖੁਸ਼ੀ ਤਾਂ ਜਿਵੇਂ ਉਸਦੇ ਕੋਲ ਸੀ ਹੀ ਨਹੀਂ। ਆਪਣੀ ਖੁਸ਼ੀ ਨੂੰ ਲੱਭਣ ਲਈ ਉਸਨੇ ਕਈ ਯਾਤਰਾਵਾਂ ਕੀਤੀਆਂ ਪਰ ਕਿਤੋਂ ਵੀ ਉਸਨੂੰ ਕੋਈ ਖੁਸ਼ੀ ਨਹੀਂ ਮਿਲੀ। ਇੱਕ ਦਿਨ ਉਹ ਇੱਕ ਜਗ੍ਹਾ ਬੈਠਾ ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਉਹ ਧਰਤੀ ਤੇ ਬੋਝ ਹੀ ਹੈ। ਉਹ ਕਿਸੇ ਕੰਮ ਦਾ ਨਹੀਂ ਹੈ। ਉਹ ਕੁਝ ਕਰ ਹੀ ਨਹੀਂ ਸਕਦਾ। ਉਸਨੇ ਵਿਅਰਥ ਵਿੱਚ ਹੀ ਧਰਤੀ ਤੇ ਜਨਮ ਲੈ ਲਿਆ। ਹੁਣ ਤਾਂ ਉਸਨੂੰ ਮਰ ਹੀ ਜਾਣਾ ਚਾਹੀਦਾ ਹੈ। ਉਸਦੇ ਦੁਆਰਾ ਕਈਆਂ ਗੱਲਾਂ ਨੂੰ ਉਥੋਂ ਗੁਜ਼ਰ ਰਹੇ ਐ ਕ ਮਹਾਤਮਾ ਸੁਣ ਰਹੇ ਉਸ ਦੇ ਕੋਲ ਆਏ ਤੇ ਉਸ ਨੂੰ ਬੋਲੇ ਕਿ ਤੁਸੀਂ ਕੁਝ ਲੱਭ ਰਹੇ ਹੋ ਜੋ ਤੁਹਾਨੂੰ ਨਹੀਂ ਮਿਲਿਆ ਵਿਅਕਤੀ ਨੇ ਕਿਹਾ ਹਾਂ ਜੀ ਮੈਂ ਖੁਸ਼ੀ ਲੱਭ ਰਿਹਾ ਮੇਰੇ ਜੀਵਨ ਵਿੱਚ ਖੁਸ਼ੀ ਨਹੀਂ ਹੈ ਕਿ ਤੁਸੀਂ ਦੱਸ ਸਕਦੇ ਹੋ ਇਹ ਕਿੱਥੇ ਮਿਲਦੀ ਹੈ ਗੁਰੂ ਨੇ ਕਿਹਾ ਹਾਂ ਦੱਸ ਸਕਦਾ ਖੁਸ਼ੀ ਮੇਰੇ ਕੋਲ ਹੀ ਹੈ ਤੁਸੀਂ ਚਾਹੋ ਤਾਂ ਇਸ ਨੂੰ ਲੈ ਸਕਦੇ ਹੋ ਵਿਅਕਤੀ ਨੇ ਕਿਹਾ ਕਿ ਤੁਸੀਂ ਕੁਝ ਅਜੀਹਾ ਮੰਤਰ ਜਾਂ ਕੋਈ ਜਾਦੂ ਟੋਨਾ ਟੋਟਕਾ ਕੁਝ ਵੀ ਦੇ ਸਕਦੇ ਹੋ ਜਿਸ ਨਾਲ ਮੇਰੇ ਜੀਵਨ ਵਿੱਚ ਖੁਸ਼ੀ ਆ ਜਾਣ ਗੁਰੂ ਨੇ ਕਿਹਾ ਹਾਂ ਜ਼ਰੂਰ ਦੇ ਸਕਦਾ ਪਰ ਇਸ ਲਈ ਤੁਹਾਨੂੰ ਜੋ ਮੈਂ ਕਹਾਂਗਾ ਕਰਨਾ ਹੋਵੇਗਾ ਵਿਅਕਤੀ ਤਿਆਰ ਹੋ ਗਿਆ ਗੁਰੂ ਉਸ ਨੂੰ ਆਪਣੇ ਨਾਲ ਆਸ਼ਰਮ ਲੈ ਆਏ ਤੇ ਕਿਹਾ ਜਦ ਤੱਕ ਮੈਂ ਨਾ કહਾਂ ਤੁਸੀਂ ਇੱਥੋਂ ਕਿਤੇ ਵੀ ਨਹੀਂ ਜਾਓਗੇ ਤੇ ਕੋਈ ਵੀ ਸਵਾਲ ਨਹੀਂ ਕਰੋਗੇ ਉਹ ਵਿਅਕਤੀ ਤਿਆਰ ਹੋ ਗਿਆ ਤੇ ਉਹ ਇੰਤਜ਼ਾਰ ਕਰਨ ਲੱਗਾ ਕਿ ਗੁਰੂ ਕੋਈ ਮੰਤਰ ਜਾਂ ਕੋਈ ਜਾਦੂ ਉਸ ਨੂੰ ਦੇਣਗੇ ਪਰ ਗੁਰੂ ਨੇ ਪੂਰੇ ਦਿਨ ਉਸ ਨੂੰ ਕੁਝ ਨਹੀਂ ਕਿਹਾ ਤੇ ਨਾ ਹੀ ਕੁਝ ਦਿੱਤਾ ਉਸ ਨੇ ਸੋਚਿਆ ਸ਼ਾਇਦ ਰਾਤ ਨੂੰ ਦੇਣਗੇ ਪਰ ਰਾਤ ਵੀ ਨਿਕਲ ਗਈ ਅਗਲੀ ਸਵੇਰ ਹੋ ਗਈ ਪਰ ਗੁਰੂ ਨੇ ਖੁਸ਼ੀ ਦੇ ਬਾਰੇ ਕੋਈ ਗੱਲ ਨਹੀਂ ਕੀਤੀ ਤਿੰਨ ਦਿਨ ਵੀ ਗੁਜ਼ਰ ਗਏ ਗੁਰੂ ਨੇ ਕੁਝ ਨਹੀਂ ਕਿਹਾ ਆਖਰਕਾਰ ਵਿਅਕਤੀ ਦਾ ਸਬਰ ਟੁੱਟ ਗਿਆ ਤੇ ਉਸ ਨੇ ਗੁਰੂ ਨੂੰ ਕਿਹਾ ਮਹਾਤਮਾ ਜੀ 10 ਦਿਨ ਹੋ ਗਏ ਨੇ ਤੇ ਤੁਸੀਂ ਮੈਨੂੰ ਕੁਝ ਨਾ ਤਾਂ ਦੱਸਿਆ ਤੇ ਨਾ ਹੀ ਕੁਝ ਦਿੱਤਾ ਹੈ ਤੁਸੀਂ ਕਿਹਾ ਸੀ ਖੁਸ਼ੀ ਮਿਲੇਗੀ ਖੁਸ਼ੀ ਕਿੱਥੇ ਹੈ ਗੁਰੂ ਨੇ ਹੈਰਾਨੀ ਨਾਲ ਕਿਹਾ ਹਰੇ ਤੁਹਾਨੂੰ ਅਜੇ ਤੱਕ ਖੁਸ਼ੀ ਨਹੀਂ ਮਿਲੀ ਇੱਥੇ ਤਾਂ ਚਾਰੇ ਪਾਸੇ ਖੁਸ਼ੀਆਂ ਹੀ ਬਿਖਰੀਆਂ ਪਈਆਂ ਨੇ ਵਿਅਕਤੀ ਨੇ ਕਿਹਾ ਕਿੱਥੇ ਨੇ ਜ਼ਰਾ ਮੈਨੂੰ ਵੀ ਦਿਖਾਓ ਗੁਰੂ ਨੇ ਕਿਹਾ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਖੁਸ਼ੀਆਂ ਨਾਲ ਮਿਲਾਵਾਂ ਤੁਹਾਨੂੰ ਮੇਰਾ ਇੱਕ ਕੰਮ ਕਰਨਾ ਹੋਵੇਗਾ ਬਾਹਰ ਇੱਕ ਬੈਲਗੱਡੀ ਖੜੀ ਹੈ ਉਸ ਬੈਲਗੱਡੀ ਵਿੱਚ ਕੁਝ ਅਨਾਜ ਲੱਦਿਆ ਹੋਇਆ ਹੈ ਉਹਨੂੰ ਦੂਜੇ ਪਿੰਡ ਪਹੁੰਚਾਉਣਾ ਹੈ ਮੈਂ ਵੀ ਤੁਹਾਡੇ ਨਾਲ ਜਾਵਾਂਗਾ ਵਿਅਕਤੀ ਨੇ ਕਿਹਾ ਠੀਕ ਹੈ ਪਰ ਅੱਜ ਮੈਨੂੰ ਖੁਸ਼ੀਆਂ ਦਾ ਮੰਤਰ ਚਾਹੀਦਾ ਹੈ ਮੈਂ ਹੋਰ ਜ਼ਿਆਦਾ ਦਿਨ ਤੱਕ ਇੱਥੇ ਨਹੀਂ ਰੁਕਣ ਵਾਲਾ ਗੁਰੂ ਨੇ ਕਿਹਾ ਜ਼ਰੂਰ ਪਹਿਲਾਂ ਆਪਾਂ ਚੱਲਦੇ ਹਾਂ ਗੁਰੂ ਬੈਲਗੱਡੀ ਵਿੱਚ ਬੈਠ ਗਏ ਤੇ ਉਸ ਵਿਅਕਤੀ ਨੇ ਬੈਲਗੱਡੀ ਨੂੰ ਹੱਕਣਾ ਸ਼ੁਰੂ ਕੀਤਾ ਬੈਲਗੱਡੀ ਠੀਕ ਤਰ੍ਹਾਂ ਨਹੀਂ ਚੱਲ ਰਹੀ ਸੀ ਉਸਨੇ ਗੁਰੂ ਨੂੰ ਕਿਹਾ ਗੁਰੂਦੇਵ ਬੈਲ ਕੋਈ ਠੀਕ ਨਹੀਂ ਲੱਗ ਰਿਹਾ ਕਮਜ਼ੋਰ ਜਾਪਦਾ ਹੈ ਇਹ ਠੀਕ ਤਰ੍ਹਾਂ ਨਹੀਂ ਚੱਲ ਪਾ ਰਿਹਾ ਗੁਰੂ ਨੇ ਕਿਹਾ ਨਹੀਂ ਨਹੀਂ ਮੇਰੀ ਕਿਸਮਤੀ ਖਰਾਬ ਹੈ ਜਿਹੜੇ ਰਸਤੇ ਤੋਂ ਮੈਂ ਜਾਂਦਾ ਉਹ ਰਸਤਾ ਹੀ ਖਰਾਬ ਹੋ ਜਾਂਦਾ ਹੈ ਬੈਲ ਤਾਂ ਸਹੀ ਹੈ ਰਸਤਾ ਹੀ ਖਰਾਬ ਹੈ ਵਿਅਕਤੀ ਨੇ ਕਿਹਾ ਨਹੀਂ ਬੈਲ ਕਮਜ਼ੋਰ ਹੈ ਇਹ ਠੀਕ ਤਰ੍ਹਾਂ ਨਹੀਂ ਚੱਲ ਪਾ ਰਿਹਾ ਰਸਤਾ ਤਾਂ ਬਿਲਕੁਲ ਸਹੀ ਹੈ ਗੁਰੂ ਨੇ ਕਿਹਾ ਬੈਲ ਸਹੀ ਹੈ ਰਸਤਾ ਖਰਾਬ ਹੈ ਐਸ ਲਈ ਤੁਸੀਂ ਰਸਤਾ ਬਦਲ ਲਵੋ ਵਿਅਕਤੀ ਨੇ ਰਸਤਾ ਬਦਲ ਲਿਆ ਪਰ ਹਾਲਤ ਅਜੇ ਵੀ ਉਹੀ ਦੇ ਉਹੀ ਸੀ ਵਿਅਕਤੀ ਨੇ ਕਿਹਾ ਗੁਰੂਦੇਵ ਮੈਂ ਕਹਿ ਰਿਹਾ ਨਾ ਆਪਣਾ ਬੈਲ ਕਮਜ਼ੋਰ ਹੈ ਇਹ ਚੱਲ ਨਹੀਂ ਪਾ ਰਿਹਾ ਗੁਰੂ ਨੇ ਕਿਹਾ ਚਲੋ ਤੁਸੀਂ ਕਹਿੰਦੇ ਹੋ ਤਾਂ ਆਪਾਂ ਬੈਲ ਬਦਲ ਲੈਂਦੇ ਹਾਂ ਪਰ ਇਹ ਰਸਤਿਆਂ ਦੀ ਹੀ ਦਿੱਕਤ ਹੈ ਬੈਲ ਦੀ ਨਹੀਂ ਗੁਰੂ ਦੂਜਾ ਬੈਲ ਲਿਆਏ ਤੇ ਬੈਲ ਗੱਡੀ ਨਾਲ ਲਗਾ ਦਿੱਤਾ ਹੁਣ ਵਿਅਕਤੀ ਨੇ ਫਿਰ ਤੋਂ ਬੈਲ ਗੱਡੀ ਨੂੰ ਹੱਕਿਆ ਬੈਲ ਤਾਕਤਵਰ ਸੀ ਅਸਲੀ ਬੈਲਗੱਡੀ ਨੂੰ ਲੈ ਕੇ ਚੱਲ ਪਿਆ ਪਰ ਬੈਲਗੱਡੀ ਅਜੇ ਵੀ ਸਹੀ ਤਰ੍ਹਾਂ ਨਹੀਂ ਚੱਲ پا ਰਹੀ ਸੀ ਵਿਅਕਤੀ ਨੇ ਕਿਹਾ ਗੁਰੂ ਦੇਵ ਲੱਗਦਾ ਹੈ ਬੈਲਗੱਡੀ ਉੱਤੇ ਜ਼ਿਆਦਾ ਵਜ਼ਨ ਲੱਗਿਆ ਹੋਇਆ ਹੈ ਸਾਨੂੰ ਵਜ਼ਨ ਘਟਾਉਣਾ ਪਵੇਗਾ ਗੁਰੂ ਨੇ ਕਿਹਾ ਵਜ਼ਨ ਵਗੈਰਾ ਸਭ ਠੀਕ ਹੈ ਇਹ ਰਸਤਾ ਹੀ ਖਰਾਬ ਨੇ ਪਰ ਚਲੋ ਜੇ ਤੁਸੀਂ ਕਹਿੰਦੇ ਹੀ ਹੋ ਤਾਂ ਇੱਕ ਬੂਰਾ نیچے ਉਤਾਰ ਦਿੰਦੇ ਹਾਂ ਗੁਰੂ ਨੇ ਅਨਾਜ ਦਾ ਇੱਕ ਬੂਰਾ ਉਤਾਰ ਦਿੱਤਾ ਪਰ ਅਜੇ ਵੀ ਬੈਲਗੱਡੀ ਸਹੀ ਨਹੀਂ ਚੱਲ ਰਹੀ ਸੀ ਵਿਅਕਤੀ ਨੇ ਕਿਹਾ ਗੁਰੂ ਦੇਵ ਕੁਝ ਹੋਰ ਵਜ਼ਨ ਘਟਾਉਣਾ ਹੋਵੇਗਾ ਗੁਰੂ ਨੇ ਦੂਜਾ ਬੂਰਾ ਵੀ نیچے ਉਤਾਰ ਦਿੱਤਾ ਬੈਲਗੱਡੀ ਅਜੇ ਵੀ ਸਹੀ ਨਹੀਂ ਚੱਲ ਰਹੀ ਸੀ ਅਦੇ ਹਾ ਕਰਦੇ ਕਰਦੇ ਸਾਰੇ ਬੂਰੇ ਇੱਕ ਇੱਕ ਕਰਕੇ ਉਤਾਰ ਦਿੱਤੇ ਗਏ। ਵਿਅਕਤੀ ਨੇ ਹੈਰਾਨ ਹੋ ਕੇ ਕਿਹਾ ਬੈਲਗੱਡੀ ਤਾਂ ਅਜੇ ਵੀ ਸਹੀ ਨਹੀਂ ਚੱਲ ਰਹੀ। ਗੁਰੂ ਨੇ ਕਿਹਾ ਮੈਂ ਕਹਿ ਰਿਹਾ ਮਾਂ ਨਾ ਪਰ ਤੁਸੀਂ ਮੰਨਦੇ ਹੀ ਨਹੀਂ ਹੋ। ਇਹ ਸਾਰੇ ਰਸਤੇ ਹੀ ਬੇਕਾਰ ਨੇ। ਵਿਅਕਤੀ ਨੇ ਉਤਰ ਕੇ ਦੇਖਿਆ ਤੇ ਕਿਹਾ ਗੁਰੂਦੇਵ ਤੁਹਾਡੀ ਇਸ ਬੈਲਗੱਡੀ ਦੇ ਪਹੀਆਂ ਦੀ ਦੂਰੀ ਵਿੱਚ ਕੁਝ ਕਮੀ ਹੈ। ਪਹੀਏ ਇੱਕੋ ਤਰ੍ਹਾਂ ਨਹੀਂ ਚੱਲ ਰਹੇ। ਗੁਰੂ ਬੋਲੇ ਮੈਂ ਕਿਹਾ ਸੀ ਨਾ ਮੇਰੀ ਕਿਸਮਤ ਹੀ ਖਰਾਬ ਹੈ। ਜੋ ਵੀ ਮੈਂ ਰਸਤਾ ਚੁਣਦਾ ਮਾਂ ਸਾਰੇ ਦੇ ਸਾਰੇ ਖਰਾਬ ਹੀ ਮਿਲਦੇ ਨੇ। ਵਿਅਕਤੀ ਨੇ ਕਿਹਾ ਮਹਾਤਮਾ ਜੀ ਤੁਸੀਂ ਸਮਝ ਕਿਉਂ ਨਹੀਂ ਰਹੇ? ਤੁਹਾਡੀ ਬੈਲਗੱਡੀ ਦੇ ਪਹੀਏ ਹੀ ਖਰਾਬ ਨੇ। ਜਿਸ ਵਜ੍ਹਾ ਨਾਲ ਤੁਹਾਨੂੰ ਸਾਰੇ ਰਸਤੇ ਖਰਾਬ ਮਹਿਸੂਸ ਹੁੰਦੇ ਨੇ ਗੁਰੂ ਮੁਸਕਰਾਏ ਤੇ ਕਹਿਣ ਲੱਗੇ ਮੈਂ ਵੀ ਤਾਂ ਕਦੋਂ ਤੋਂ ਤੈਨੂੰ ਇਹੀ ਸਮਝਾ ਰਿਹਾ ਕਿ ਤੇਰੀ ਬੈਲਗੱਡੀ ਦੇ ਪਹੀਏ ਖਰਾਬ ਨੇ ਤੇ ਬੈਲ ਬਿਮਾਰ ਹੈ ਤੇ ਤੈਨੂੰ ਲੱਗਦਾ ਹੈ ਕਿ ਤੇਰੇ ਕੋਲ ਖੁਸ਼ੀਆਂ ਨਹੀਂ ਹੈਗੀਆਂ ਖੁਸ਼ੀਆਂ ਤਾਂ ਚਾਰੇ ਪਾਸੇ ਮੌਜੂਦ ਨੇ ਪਰ ਤੇਰੀ ਹੀ ਬੈਲਗੱਡੀ ਠੀਕ ਰਸਤੇ ਉੱਤੇ ਨਹੀਂ ਚੱਲ ਰਹੀ ਤੇ ਤੈਨੂੰ ਚਾਰੇ ਪਾਸੇ ਖਰਾਬ ਰਸਤੇ ਹੀ ਮਹਿਸੂਸ ਹੁੰਦੇ ਨੇ ਤਾਂ ਖੁਸ਼ੀਆਂ ਕਿੱਥੋਂ ਮਿਲਣਗੀਆਂ ਵਿਅਕਤੀ ਨੇ ਕਿਹਾ ਤਾਂ ਮੈਨੂੰ ਕੀ ਕਰਨਾ ਚਾਹੀਦਾ ਹੈ ਗੁਰੂ ਨੇ ਕਿਹਾ ਬੈਲਗੱਡੀ ਧੋਤੋ ਤੇ ਪਹੀਆਂ ਨੂੰ ਦੇਖੋ ਗੁਰੂ ਤੇ ਉਹ ਵਿਅਕਤੀ ਬੈਲਗੱਡੀ ਤੋਂ ਉਤਰੇ ਤੇ ਪਹੀਆਂ ਦੀ ਜਾਂਚ ਕੀਤੀ। ਪਹੀਆਂ ਦੀ ਦੂਰੀ ਸਹੀ ਨਹੀਂ ਸੀ। ਸਮੱਸਿਆ ਦਾ ਕਾਰਨ ਪਤਾ ਕਰਕੇ ਉਹਨਾਂ ਨੇ ਪਹੀਆਂ ਦੀ ਦੂਰੀ ਨੂੰ ਸਹੀ ਜਗ੍ਹਾ ਤੇ ਲਗਾ ਦਿੱਤਾ। ਗੁਰੂ ਨੇ ਕਿਹਾ ਹੁਣ ਬੈਲਗੱਡੀ ਚਲਾ ਕੇ ਦੇਖੋ। ਵਿਅਕਤੀ ਨੇ ਬੈਲਗੱਡੀ ਨੂੰ ਹੱਕਿਆ। ਹੁਣ ਬੈਲਗੱਡੀ ਬਹੁਤ ਚੰਗੀ ਤਰ੍ਹਾਂ ਚੱਲ ਰਹੀ ਸੀ। ਬੈਲ ਤੇ ਵੀ ਜ਼ਿਆਦਾ ਜ਼ੋਰ ਨਹੀਂ ਪੈ ਰਿਹਾ ਸੀ। ਬੈਲਗੱਡੀ ਹੁਣ ਜ਼ਿਆਦਾ ਹੱਲ ਵੀ ਨਹੀਂ ਰਹੀ ਸੀ ਤੇ ਤੇਜ਼ ਚੱਲ ਰਹੀ ਸੀ। ਵਿਅਕਤੀ ਖੁਸ਼ ਹੋ ਗਿਆ ਤੇ ਕਹਿਣ ਲੱਗਾ ਆਨੰਦ ਆ ਗਿਆ। ਹੁਣ ਬੈਲਗੱਡੀ ਬਿਲਕੁਲ ਸਹੀ ਚੱਲ ਰਹੀ ਹੈ। ਗੁਰੂ ਨੇ ਕਿਹਾ ਇਹੀ ਤਾਂ ਖੁਸ਼ੀ ਹੈ ਜਦੋਂ ਸਭ ਕੁਝ ਠੀ ਆਪਣੀ ਬੈਲਗੱਡੀ ਨੂੰ ਸੁਧਾਰੋ ਰਸਤੇ ਤਾਂ ਸਹੀ ਨੇ ਵਿਅਕਤੀ ਨੇ ਕਿਹਾ ਗੁਰੂ ਦੇਵ ਮੈਂ ਸਮਝਿਆ ਨਹੀਂ ਗੁਰੂ ਨੇ ਕਿਹਾ ਬੈਲਗੱਡੀ ਤੋਂ ਭਾਵ ਤੁਸੀਂ ਬੈਲ ਤੋਂ ਭਾਵ ਤੁਹਾਡਾ ਮਨ ਬੈਲਗੱਡੀ ਦੇ ਪਹੀਏ ਜਾਨੀ ਤੁਹਾਡਾ ਸਰੀਰ ਬੈਲਗੱਡੀ ਜਿਸ ਉੱਤੇ ਵਜਨ ਲੱਦਿਆ ਹੋਇਆ ਹੈ ਜਾਨੀ ਕਿ ਤੁਹਾਡਾ ਦਿਮਾਗ ਇਹਨਾਂ ਵਿੱਚੋਂ ਕੁਝ ਵੀ ਖਰਾਬ ਹੋ ਜਾਵੇ ਤਾਂ ਤੁਹਾਨੂੰ ਕਦੇ ਵੀ ਖੁਸ਼ੀ ਨਹੀਂ ਮਿਲੇਗੀ ਇਹਨਾਂ ਤਿੰਨਾਂ ਨੂੰ ਠੀਕ ਕਰੋ ਤਦ ਤੁਹਾਨੂੰ ਚਾਰੇ ਪਾਸੇ ਖੁਸ਼ੀਆਂ ਹੀ ਨਜ਼ਰ ਆਉਣਗੀਆਂ ਕਿਉਂਕਿ ਬਾਹਰ ਦੇ ਰਸਤਿਆਂ ਨੂੰ ਤਾਂ ਅਸੀਂ ਠੀਕ ਕਰ ਸਕਦੇ ਹਾਂ ਪਰ ਸਮੱਸਿਆ ਸਾਡੇ ਅੰਦਰ ਹੋਵੇ ਤਾਰੇਸਤੇ ਕਿੰਨੇ ਵੀ ਚੰਗੇ ਬਣਾ ਲਵੋ ਗੱਡੀ ਸਹੀ ਨਹੀਂ ਚਲੇਗੀ। ਵਿਅਕਤੀ ਨੇ ਕਿਹਾ ਗੁਰੂਦੇਵ ਮੈਂ ਤੁਹਾਡੀ ਗੱਲ ਸਮਝ ਗਿਆ ਵਾਂ। ਅਸਲ ਵਿੱਚ ਮੇਰੇ ਅੰਦਰ ਦੇ ਹਾਲਾਤ ਠੀਕ ਨਹੀਂ। ਇਸੇ ਵਜ੍ਹਾ ਨਾਲ ਮੈਨੂੰ ਖੁਸ਼ੀ ਨਹੀਂ ਮਿਲਦੀ। ਇਹ ਸਮਝਾਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਦੋਸਤੋ ਸਾਡੇ ਜੀਵਨ ਵਿੱਚ ਵੀ ਅਜਿਹਾ ਹੀ ਹੁੰਦਾ ਹੈ। ਸਾਡਾ ਬੈਲ ਜਾਨੀ ਕਿ ਸਾਡਾ ਮਨ ਕਦੇ ਵੀ ਕਿਸੇ ਇੱਕ ਚੀਜ਼ ਤੇ ਰੁਕਦਾ ਹੀ ਨਹੀਂ। ਉਸ ਦੇ ਕੋਲ ਜੋ ਵੀ ਹੁੰਦਾ ਹੈ ਉਸ ਨੂੰ ਛੱਡ ਕੇ ਉਹ ਸਾਰੇ ਪਾਸੇ ਭਜਦਾ ਹੈ। ਤੇ ਜੋ ਸਾਡੇ ਕੋਲ ਹੈ ਹੀ ਨਹੀਂ ਉਸ ਵਿੱਚ ਖੁਸ਼ੀ ਕਿਵੇਂ ਮਿਲੇਗੀ? ਤੇ ਜਿਸ ਵਿੱਚ ਖੁਸ਼ੀ ਮਿਲ ਸਕਦੀ ਹੈ ਜੋ ਸਾਡੇ ਕੋਲ ਹੈ ਉਸ ਨੂੰ ਮਨ ਦੇਖਣਾ ਹੀ ਨਹੀਂ ਚਾਹੁੰਦਾ ਇਸ ਤਰ੍ਹਾਂ ਹੀ ਭੱਜਣ ਦੌੜਨ ਦੀ ਵਜ੍ਹਾ ਨਾਲ ਸਾਡਾ ਮਨ ਬਿਮਾਰ ਰਹਿੰਦਾ ਹੈ ਤੇ ਸਾਡੇ ਪਈਏ ਯਾਨੀ ਸਾਡਾ ਸਰੀਰ ਸਿਹਤਮੰਦ ਨਾ ਹੋਵੇ ਤਾਂ ਖੁਸ਼ੀ ਮਿਲ ਹੀ ਨਹੀਂ ਸਕਦੀ ਇਸ ਲਈ ਸਰੀਰ ਨੂੰ ਸਿਹਤਮੰਦ ਰੱਖਣਾ ਬਹੁਤ ਜ਼ਰੂਰੀ ਹੈ ਜੇਕਰ ਬੈਲ ਸਿਹਤਮੰਦ ਹੈ ਯਾਨੀ ਕਿ ਸਾਡਾ ਮਨ ਜੇਕਰ ਸਿਹਤਮੰਦ ਹੈ ਤਾਂ ਉਹ ਖਰਾਬ ਪਈਆਂ ਨਾਲ ਵੀ ਗੱਡੀ ਨੂੰ ਖਿੱਚ ਸਕਦਾ ਹੈ ਮੰਜ਼ਿਲ ਤੇ ਪਹੁੰਚਾ ਸਕਦਾ ਹੈ ਯਾਨੀ ਬਿਮਾਰ ਸਰੀਰ ਨੂੰ ਸਿਹਤਮੰਦ ਮਨ ਖਿੱਚ ਸਕਦਾ ਹੈ ਬੈਲ ਗੱਡੀ ਯਾਨੀ ਸਾਡਾ ਦਿਮਾਗ ਜਿਸ ਉੱਤੇ ਵਜਨ ਲੱਧਿਆ ਰਹਿੰਦਾ ਹੈ ਜੇਕਰ ਬੈਲ ਗੱਡੀ ਉੱਤੇ ਜ਼ਰੂਰਤ ਤੋਂ ਜ਼ਿਆਦਾ ਵਜ਼ਨ ਲੱਦਿਆ ਹੋਵੇਗਾ ਨਾ ਤਾਂ ਉਹਨੂੰ ਬੈਲ ਖਿੱਚ ਪਾਵੇਗਾ ਤੇ ਨਾ ਹੀ ਪਹੀਏ ਅੱਗੇ ਵੱਧ ਪਹੁੰੰਗੇ ਹੋ ਸਕਦਾ ਹੈ ਪਹੀਏ ਟੁੱਟ ਕੇ ਡਿੱਗ ਜਾਣਾ ਬੈਲ ਲੜਖੜਾ ਕੇ ਜ਼ਮੀਨ ਤੇ ਡੱਗ ਪਵੇ ਇਸ ਲਈ ਦਿਮਾਗ ਉੱਤੇ ਜ਼ਿਆਦਾ ਵਜ਼ਨ ਨਹੀਂ ਹੋਣਾ ਚਾਹੀਦਾ ਤੇ ਦਿਮਾਗ ਉੱਤੇ ਵਜ਼ਨ ਹੁੰਦਾ ਕਿਸ ਚੀਜ਼ ਦਾ ਹੈ ਇਹ ਚਾਹੀਦਾ ਹੈ ਉਹ ਵੀ ਚਾਹੀਦਾ ਹੈ ਉਸ ਦਾ ਵੀ ਚਾਹੀਦਾ ਹੈ ਉਸ ਨੂੰ ਕਿਉਂ ਮਿਲਿਆ ਅੱਗੇ ਕੀ ਹੋਵੇਗਾ ਮੇਰਾ ਕੀ ਹੋਵੇਗਾ ਕਿਵੇਂ ਕਰਾਂਗਾ ਉਹ ਛੱਡ ਨਾ ਜਾਵੇ ਉਹ ਵਾਪਸ ਨਾ ਆ ਜਾਵੇ ਅਜਿਹੀਆਂ ਹੀ ਬੇਕਾਰ ਦੀਆਂ ਚੀਜ਼ਾਂ ਨਾਲ ਦਿਮਾਗ ਭਰਿਆ ਰਹਿੰਦਾ ਹੈ ਦਰ ਕੇ ਦਿਮਾਗ ਉਤੇ ਇੱਕ ਹੀ ਵਜਨ ਹੋਣਾ ਚਾਹੀਦਾ ਹੈ ਕਿ ਹੁਣ ਕੀ ਕਰਨਾ ਹੈ ਕਿਵੇਂ ਕਰਨਾ ਹੈ ਤਾਂ ਅਜਿਹੇ ਹਾਲਾਤ ਵਿੱਚ ਤੁਹਾਨੂੰ ਖੁਸ਼ੀ ਕਿਵੇਂ ਮਿਲ ਸਕਦੀ ਹੈ ਆਪਣੀ ਬੈਲਗੱਡੀ ਨੂੰ ਦਰਸਤ ਕਰੋ ਖੁਸ਼ੀ ਮਿਲੇਗੀ ਕਿਉਂਕਿ ਖੁਸ਼ੀ ਚਾਰੇ ਪਾਸੇ ਬਿਖਰੀ ਪਈ ਹੈ ਪਰ ਅਸੀਂ ਨਰਾਜ਼ਗੀ ਨੂੰ ਹੀ ਚੁਣਦੇ ਹਾਂ ਅਜੀਬ ਗੱਲ ਹੈ ਨਰਾਜ਼ ਰਹਿਣ ਵਿੱਚ ਸਾਨੂੰ ਬਹੁਤ ਮਜ਼ਾ ਆਉਂਦਾ ਹੈ ਇਹੀ ਬਿਮਾਰ ਮਨ ਦਾ ਸੰਕੇਤ ਹੈ ਸੋ ਦੋਸਤੋ ਉਮੀਦ ਹੈ ਕਿ ਇਸ ਕਹਾਣੀ ਤੋਂ ਜੋ ਸਿੱਖਿਆ ਮਿਲਦੀ ਹੈ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਤੁਸੀਂ ਆਪਣੇ ਸੁਪਨਿਆਂ ਨੂੰ ਜ਼ਰੂਰ ਪੂਰਾ ਕਰੋਗੇ ਮੈਂ ਇਸੇ ਤਰ੍ਹਾਂ ਕੰਮ ਦੇ ਕਿਸੇ ਲਿਆਉਂਦਾ ਰਹਾਂਗਾ ਸੋ ਜੁੜੇ ਰਹੋ ਪੰਜਾਬੀ ਅਲਫਾਜ਼ ਦੇ ਨਾਲ ਸ਼ੁਕਰੀਆ